ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਦੇ ਕੇ ਮਨਜ਼ੂਰੀ ਪੱਤਰ ਵੰਡੇ ਗਏ ਨੇ। ਹਾਲਾਂਕਿ ਦੱਸ ਦਈਏ ਕਿ ਹੜ੍ਹ ਕਾਰਨ ਵੱਡੇ ਪੱਧਰ ਤੇ ਨੁਕਸਾਨ ਝੱਲਣ ਵਾਲੇ ਉਨੱਤੀ ਪਿੰਡਾਂ ਦੇ ਕਿਸਾਨਾਂ ਲਈ ਸਰਕਾਰ ਨੇ ਕੁੱਲ ਪੰਜ ਕਰੋੜ ਬਹੱਤਰ ਲੱਖ ਰੁਪਏ ਦੀ ਵੱਡੀ ਰਕਮ ਜਾਰੀ ਕੀਤੀ ਹੈ। ਧਾਲੀਵਾਲ ਨੇ ਕਿਹਾ ਕਿ ਹੜ੍ਹ ਕਾਰਨ ਬਰਾਮਦ ਫਸਲਾਂ ਤੇ ਖਰਾਬ ਹੋਈਆਂ ਜ਼ਮੀਨਾਂ ਦਾ ਮੁਆਇਨਾ ਕਰਨ ਤੋਂ ਬਾਅਦ ਹੀ ਇਹ ਰਾਹਤ ਰਕਮ ਤੁਰੰਤ ਜਾਰੀ ਕੀਤੀ ਗਈ ਹੈ, ਤਾਂ ਜੋ ਕਿਸਾਨਾਂ ਨੂੰ ਆਰਥਿਕ ਸਹਾਰਾ ਮਿਲ ਸਕੇ। ਉਹਨਾਂ ਨੇ ਵੱਧ ਕੇ ਦੱਸਿਆ ਕਿ ਮੁਆਵਜ਼ਾ ਸਿਰਫ ਨਿੱਜੀ ਜ਼ਮੀਨਦਾਰਾਂ ਲਈ ਹੀ ਨਹੀਂ, ਬਲਕਿ ਸਰਕਾਰੀ ਅਤੇ ਠੇਕੇ ਤੇ ਜ਼ਮੀਨ ਵਾਹੁਣ ਵਾਲੇ ਹਰ ਕਾਸ਼ਤਕਾਰ ਨੂੰ ਮਿਲੇਗਾ। ਧਾਲੀਵਾਲ ਨੇ ਭਰੋਸਾ ਦੇ ਕੇ ਕਿਹਾ ਕਿ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਲਈ ਸਰਕਾਰ ਬੱਧ ਪ੍ਰਤੀਬੱਧ ਹੈ ਅਤੇ ਭਵਿੱਖ ਵਿੱਚ ਵੀ ਕਿਸਾਨਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਹੜ੍ਹ ਨਾਲ ਪ੍ਰਭਾਵਿਤ ਪਰਿਵਾਰਾਂ ਦੀ ਮੁੜ ਵਸੇਬੇ ਲਈ ਹੋਰ ਸਕੀਮਾਂ ਵੀ ਕਾਗਜ਼ਾਂ ਤੋਂ ਹਕੀਕਤ ਵਿੱਚ ਲਿਆਂਦੀਆਂ ਜਾ ਰਹੀਆਂ ਨੇ, ਤਾਂ ਜੋ ਕੋਈ ਵੀ ਪੀੜਤ ਪਰਿਵਾਰ ਆਪਣੇ ਆਪ ਨੂੰ ਇਕੱਲਾ ਨਾ ਸਮਝ ਸਕੇ। ਤਾਂ ਕੀ ਕੁਝ ਵੱਡੇ ਬਿਆਨ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਵੱਲੋਂ ਦਿੱਤੇ ਗਏ ਨੇ, ਉਹ ਵੀ ਤੁਸੀਂ ਸੁਣ ਸਕਦੇ ਹੋ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਵਾ ਵੱਡੇ ਪੱਧਰ ਤੇ ਮੁਆਵਜ਼ਾ ਦੇ ਕੇ ਰਾਹਤ ਜਿਹੜੀ ਆ ਉਹਨਾਂ ਨੂੰ ਦਿੱਤੀ ਗਈ ਹੈ।
ਵੰਡੇ ਗਏ ਜੀ।
ਅੱਜ ਉਨੱਤੀ ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ, ਕਰੀਬ ਪੰਜ ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ। ਔਰ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਚੈੱਕ ਜਿਹੜੇ ਆ, ਸਾਰਾ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ। ਔਰ ਫਿਰ ਇੱਕ ਵਾਰ ਅਸੀਂ ਮਤਲਬ ਜਾਂਚ ਕਰ ਲਾਂਗੇ ਵੀ ਕੋਈ ਬੰਦਾ ਰਹਿ ਤਾਂ ਨਹੀਂ ਗਿਆ। ਕੋਈ ਵੀ ਬੰਦਾ ਜਿੱਦਾਂ ਨੁਕਸਾਨ ਹੋਇਆ ਹੜ੍ਹ ਪੀੜਤ ਦੇ ਨਾਲ, ਉਸ ਬੰਦੇ ਨੂੰ ਮੁਆਵਜ਼ਾ ਜਿਹੜਾ ਉਹ ਦੇਣਾ ਹੀ ਦੇਣਾ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ, ਉਦੋਂ ਅਸੀਂ ਦਿਆਂਗੇ ਔਰ ਐਸੇ ਮਹੀਨੇ ਦੇ ਵਿੱਚ ਇਹ ਸਾਰਿਆਂ ਨੂੰ ਕੰਪਲੀਟ ਹੋ ਜਾਊ।
ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆ ਰਹੀਆਂ, ਜਿਵੇਂ ਠੇਕੇ ਤੇ ਜ਼ਮੀਨਾਂ ਉਹ ਮਾ- ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਜਾਣਗੇ?
ਨਹੀਂ ਨਹੀਂ, ਠੇਕੇਦਾਰ ਨੂੰ ਉਹ ਤੈਅ ਹੈ ਜੀ, ਜਿਹੜਾ ਬੰਦੇ ਨੇ ਠੇਕੇ ਤੇ ਜ਼ਮੀਨ ਲਈ ਉਹਨੂੰ ਹੀ ਮੁਆਵਜ਼ਾ ਦਵਾਵਾਂਗੇ, ਹੋਰ ਨਹੀਂ ਕਿਸੇ ਨੂੰ ਦਵਾਂਗੇ।
ਕੁਝ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਵੀ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਵਾਈ।
ਜਿਹਦਾ ਮਰਜ਼ੀ ਹੋਵੇ, ਸਰਕਾਰੀ ਜ਼ਮੀਨ ਹੈ, ਜਿਹਦੇ ਕੋਲ ਵਗਦੀ ਹੈ, ਜਿਹਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਦੇਣਾ ਬਸ, ਹੋਰ ਨਹੀਂ ਕਿਸੇ ਨੂੰ। ਠੀਕ ਹੈ।